मैया की, पवन पुत्र हनुमान जी महाराज की, वृंदावन बिहारी लाल महाराज की, धर्म की, अधर्म का, प्राणियों में, विश्व का, गौ माता की। हर हर महादेव, हर हर महादेव, हर हर महादेव। बोलिए सच्चे जोता वाली माता तेरी सदा ही जय। सभी लोग प्रणाम करें। और
ਇਸ ਲਾਲੀ ਵਿੱਚ ਜੋ ਰੰਗੀਆਂ ਤੇਰੇ ਸੋਹਣੇ ਝੰਡੇ ਲਾਲ, ਤੇਰੀ ਚੁੰਨੀਆਂ ਲਾਲ ਲਾਲ ਤੇ ਸੋਹਣੇ ਝੰਡੇ ਲਾਲ, ਮਾਂ ਤੇਰੀ ਚੁੰਨੀਆਂ ਲਾਲ ਲਾਲ ਤੇ।
ਬੋਲ ਸਾਚੇ ਦਰਬਾਰ ਕੀ ਜੈ। ਇਹ ਪਾਇਲ ਤੋਂ ਸਾਡੀ ਪੈਦਲ ਯਾਤਰਾ ਸ਼੍ਰੀ ਨੈਣਾ ਦੇਵੀ ਜੀ 10ਵੀਂ ਯਾਤਰਾ ਹੈ, ਜਿਹੜੀ ਕਿ ਹਰੇਕ ਸਾਲ ਸਾਉਣ ਦੇ ਮਹੀਨੇ 'ਚ ਇੱਥੋਂ ਪਾਇਲ ਤੋਂ ਪੈਦਲ ਯਾਤਰਾ ਸ਼੍ਰੀ ਨੈਣਾ ਦੇਵੀ ਜੀ ਦਰਸ਼ਨ ਕਰਨ ਜਾਂਦੇ ਹਨ।
ਇਹ ਜਿਹੜੇ ਤੁਸੀਂ ਜਾਂਦੇ ਹੋ, ਪੈਦਲ ਯਾਤਰਾ ਜਾਂਦੇ ਹੋ, ਕਿੰਨੇ ਦਿਨਾਂ 'ਚ ਪਹੁੰਚਦੇ ਹੋ ਉੱਥੇ?
ਇੱਥੇ ਚੌਥੇ ਦਿਨ ਅਸੀਂ ਦਰਸ਼ਨ ਕਰ ਲੈਂਦੇ ਹਾਂ।
ਅੱਛਾ, ਜਾਣੀ ਕਿ ਚੌਥੇ ਦਿਨ ਉੱਥੇ ਤੁਸੀਂ ਦਰਸ਼ਨ ਮੇਲਾ ਕਰਦੇ ਹੋ। ਰਸਤੇ 'ਚ ਤੁਹਾਡੀ ਠਹਿਰ ਬਣੀ ਹੋਣੀ ਹੈ?
ਹਾਂਜੀ, ਪਹਿਲੀ ਠਹਿਰ ਝਾੜ ਸਾਹਿਬ ਗੁਰਦੁਆਰਾ ਸਾਹਿਬ, ਦੂਜੀ ਘਨੌਲੀ, ਤੀਜੀ ਦਿਨ ਪਰ ਰਾਤ ਚੱਲ ਕੇ ਚੌਥੀ ਸਵੇਰ ਦਰਸ਼ਨ ਹੋ ਜਾਂਦੇ ਨੇ।
ਹੋਰ ਮਾਤਾ ਦੇ ਭਗਤਾਂ ਨੂੰ ਤੁਹਾਡਾ ਇੱਥੋਂ ਕੀ ਮੈਸੇਜ ਆ?
ਮਾਤਾ ਦੇ ਭਗਤਾਂ ਨੂੰ ਇਹੀ ਆ ਵੀ ਚੰਗੇ ਕੰਮ ਕਰੋ, ਜਿੰਨਾ ਹੋ ਸਕਦਾ ਚੰਗੇ ਕੰਮ ਕਰੋ ਤੇ ਮਾਤਾ ਦਾ ਆਸ਼ੀਰਵਾਦ ਲਓ। ਮਾਤਾ ਨੈਣਾ ਦੇਵੀ ਸਾਰਿਆਂ ਦੀ ਝੋਲੀਆਂ ਭਰਦੀ ਆ।
ਕਿੰਨੇ ਕੁ ਸਰੀਰ ਜਾ ਰਹੇ ਨੇ ਤੁਸੀਂ ਯਾਤਰਾ ਤੇ?
ਇਹ 25 ਤੋਂ 30 ਬੰਦੇ ਨੇ ਜੀ। ਜੈਕਾਰਾ ਨੈਣਾ ਦੇਵੀ ਦਾ।
ਜੈਕਾਰਾ ਵੀਰ ਬਜਰੰਗੇ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਦੁਆ ਕਰਦੇ ਹਾਂ ਕਿ ਮਾਤਾ ਰਾਣੀ ਤੁਹਾਨੂੰ ਖੁੱਲ੍ਹੇ ਦਰਸ਼ਨ ਦੇਵੇ ਔਰ ਤੁਸੀਂ ਇਸ ਤਰ੍ਹਾਂ ਹੀ ਹਰ ਸਾਲ ਜਾਂਦੇ ਰਹੋ, ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਇੱਥੋਂ ਤੋਰਦੇ ਰਹੀਏ। ਇਹ ਅਸੀਂ ਬੂਟਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤੁਹਾਡਾ ਇੰਨਾ ਉਪਰਾਲਾ ਕਰਕੇ ਤੁਹਾਡਾ ਬਹੁਤ ਕੰਮ ਕਰਦੇ ਨੇ, ਤੁਹਾਡੀ ਸੇਵਾ ਕਰਦੇ ਨੇ। ਤੇ ਹੁਣ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ ਤੇ ਮਾਤਾ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲੇ ਔਰ ਮਾਤਾ ਜੀ ਦਰਸ਼ਨ ਤੁਹਾਨੂੰ ਖੁੱਲ੍ਹੇ ਹੋਣ। ਜੈਕਾਰਾ ਸ਼੍ਰੀ ਨੈਣਾ ਦੇਵੀ ਦਾ। ਦਰਬਾਰ ਕੀ। ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਦੁਆ ਕਰਦੇ ਹਾਂ ਕਿ ਮਾਤਾ ਰਾਣੀ ਤੁਹਾਨੂੰ ਖੁੱਲ੍ਹੇ ਦਰਸ਼ਨ ਦੇਵੇ ਔਰ ਤੁਸੀਂ ਇਸ ਤਰ੍ਹਾਂ ਹੀ ਹਰ ਸਾਲ ਜਾਂਦੇ ਰਹੋ, ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਇੱਥੋਂ ਤੋਰਦੇ ਰਹੀਏ। ਇਹ ਅਸੀਂ ਬੂਟਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤੁਹਾਡਾ ਇੰਨਾ ਉਪਰਾਲਾ ਕਰਕੇ ਤੁਹਾਡਾ ਬਹੁਤ ਕੰਮ ਕਰਦੇ ਨੇ, ਤੁਹਾਡੀ ਸੇਵਾ ਕਰਦੇ ਨੇ। ਤੇ ਹੁਣ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ ਤੇ ਮਾਤਾ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲੇ ਔਰ ਮਾਤਾ ਜੀ ਦਰਸ਼ਨ ਤੁਹਾਨੂੰ ਖੁੱਲ੍ਹੇ ਹੋਣ।
ਜੈਕਾਰਾ ਸ਼੍ਰੀ ਨੈਣਾ ਦੇਵੀ ਦਾ। ਬੋਲ ਸਾਚੇ ਦਰਬਾਰ ਕੀ।
ਦੇਖੋ, ਹਰ ਸਾਲ ਦੀ ਤਰ੍ਹਾਂ ਸਾਡੇ ਸ਼ਹਿਰ ਚੋਂ ਮਾਤਾ ਨੈਣਾ ਦੇਵੀ ਦੇ ਇਹ ਜਿਹੜੇ ਸਾਵਣ ਦੇ ਚਾਲੇ ਹੁੰਦੇ ਆ, ਹਰੇਕ ਸਾਲ ਸੰਗਤ ਬੜੇ ਉਤਸ਼ਾਹ ਨਾਲ, ਸ਼ਰਧਾ ਨਾਲ ਮਾਤਾ ਦੇ ਦਰਬਾਰ 'ਚ ਨਤਮਸਤਕ ਹੋਣ ਜਾਂਦੀ ਹੈ। ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਸਾਡਾ ਇੰਨਾ ਪੁਰਾਤਨ ਸ਼ਹਿਰ ਹੈ ਪੈਲ, ਅਤੇ ਉਸੇ ਕਰਕੇ ਸਾਡੇ ਸ਼ਹਿਰ 'ਚੋਂ ਹਰੇਕ ਧਰਮ, ਜਾਤ, ਮਜ਼੍ਹਬ ਨਾਲ ਸੰਬੰਧਿਤ ਲੋਕ ਨੇ ਜਿਹੜੇ, ਉਹ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਹਰੇਕ ਧਰਮ ਦਾ ਜੋ ਤਿਉਹਾਰ ਹੁੰਦਾ, ਉਹਨੂੰ ਬੜੇ ਪਿਆਰ ਸਤਿਕਾਰ ਨਾਲ ਰਲ ਮਿਲ ਕੇ ਮਨਾਉਂਦੇ ਨੇ। ਅਤੇ ਉਹਦੀ ਕੜੀ 'ਚ ਹੀ ਸਾਡੇ ਸ਼ਹਿਰ 'ਚੋਂ ਸੰਗਤ ਹੈ ਜਿਹੜੀ, ਉਹ ਜਾਂਦੀ ਆ, ਪੈਦਲ ਜਾਂਦੀ ਆ। ਅਤੇ ਹਮੇਸ਼ਾ ਸਾਡੇ ਸ਼ਹਿਰ 'ਚ ਉਹ ਚਾਲੇ ਦੌਰਾਨ ਲੰਗਰ ਵੀ ਲੱਗਦੇ ਆ। ਅਤੇ ਸਾਡੇ ਸ਼ਹਿਰ 'ਚੋਂ ਬੜੀ ਧਾਰਮਿਕ ਸਦਭਾਵਨਾ ਹੈ ਅਤੇ ਧਰਮ ਨੂੰ ਮੰਨਣ ਵਾਲੇ ਬੜੇ ਲੋਕ ਨੇ। ਅਤੇ ਬੜੇ ਚਾਹੇ ਅਮਰਨਾਥ, ਸ੍ਰੀ ਅਮਰਨਾਥ ਦੀ ਭੋਲੇ ਸ਼ੰਕਰ ਦੀ ਯਾਤਰਾ ਹੋਵੇ ਅਤੇ ਚਾਹੇ ਮਾਤਾ ਨੈਣਾ ਦੇਵੀ ਦਾ ਹੋਵੇ, ਚਾਹੇ ਆਪਣੇ ਸ਼ਹੀਦੀ ਸਪਤਾਹ ਹੁੰਦਾ ਛੋਟੇ ਸਾਹਿਬਜ਼ਾਦਿਆਂ ਦਾ, ਉਹ ਸਾਰੇ ਹੀ ਸਾਡੇ ਸ਼ਹਿਰ 'ਚ ਬੜੇ ਉਤਸ਼ਾਹ ਨਾਲ ਸੰਗਤਾਂ ਨੇ ਜਿਹੜੀਆਂ ਰਲ ਰਲ ਮਿਲ ਕੇ ਮਨਾਉਂਦੀਆਂ ਨੇ।
ਬਿਲਕੁਲ,
ਅਤੇ ਇੱਥੇ ਹਰੇਕ ਸਾਲ ਹੀ ਆਪਾਂ ਇਕੱਠੇ ਹੁੰਦੇ ਹਾਂ ਅਤੇ ਲੰਗਰ ਵੀ ਲੱਗਦਾ, ਹੋਰ ਵੀ ਦੋ ਤਿੰਨ ਲੰਗਰ ਸਾਡੇ ਇੱਥੇ ਨਗਰ 'ਚ ਲੱਗਦੇ ਆ। ਅਤੇ ਮੈਂ ਬੜਾ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਕਿ ਨਗਰ ਦਾ ਮੁਖੀ ਹੋਣ ਦੇ ਨਾਤੇ ਅਤੇ ਸਾਡੇ ਨਗਰ 'ਚ ਇਸ ਤਰ੍ਹਾਂ ਦੀ ਜਿਹੜੀ ਪਰੰਪਰਾਵਾਂ ਨੇ, ਮਹਾਨ ਪਰੰਪਰਾਵਾਂ ਨੇ, ਉਹਨੂੰ ਸਾਡੇ ਵਸਿੰਦਿਆਂ ਨੇ ਕਾਇਮ ਰੱਖਿਆ ਹੋਇਆ। ਅਤੇ ਮੈਂ ਆਸ ਕਰਦਾ ਵੀ ਇਸੇ ਤਰ੍ਹਾਂ ਹੀ ਇਹ ਭਵਿੱਖ 'ਚ ਵੀ ਜਾਰੀ ਰਹੂਗਾ ਅਤੇ ਸਮੁੱਚੇ ਸ਼ਹਿਰ ਨਿਵਾਸੀ ਇਹ ਸਾਰੇ ਹੀ ਪ੍ਰੋਗਰਾਮਾਂ 'ਚ ਬੜਾ ਜ਼ਿਆਦਾ ਸਹਿਯੋਗ ਦਿੰਦੇ ਨੇ। ਇਸੇ ਕਰਕੇ ਸਾਡੇ ਪ੍ਰੋਗਰਾਮ ਨੇ ਜਿਹੜੇ ਕਾਮਯਾਬ ਹੁੰਦੇ ਨੇ ਔਰ ਨਵੀਂ ਪੀੜ੍ਹੀ ਹੈ ਜਿਹੜੀ ਸਾਡੀ, ਉਹਨੂੰ ਵੀ ਇਹ ਬੜੀ ਪ੍ਰੇਰਨਾ ਮਿਲਦੀ।
ਬੂਟਾ ਸਿੰਘ ਦੀ ਸੇਵਾ ਬਾਰੇ ਕੀ ਕਹਿਣਾ?
ਬੂਟਾ ਸਿੰਘ ਦੀ ਸੇਵਾ ਬਾਰੇ ਮੈਂ ਪਹਿਲਾਂ ਵੀ ਬੋਲਦਿਆਂ ਦੱਸਿਆ ਵੀ ਸਰਦਾਰ ਬੂਟਾ ਸਿੰਘ ਹੈ ਜਿਹੜੇ, ਇਹ ਬੂਟਾ ਸਿੰਘ ਵਰਗੇ ਬੜੇ ਵਿਰਲੇ ਲੋਕ ਹੁੰਦੇ ਆ। ਮੈਂ ਹਮੇਸ਼ਾ ਹੀ ਇਹਨਾਂ ਨੂੰ ਹਰੇਕ ਧਾਰਮਿਕ ਤੇ ਸਮਾਜਿਕ ਕੰਮ 'ਚ ਮੋਹਰੀ ਹੋ ਕੇ ਵਿਚਰਦੇ ਦੇਖਿਆ। ਔਰ ਇਹ ਵੀ ਦੇਖਿਆ ਮੈਂ ਵੀ ਆਮ ਤੌਰ 'ਤੇ ਪਦਾਰਥਵਾਦੀ ਯੁੱਗ ਹੈ, ਸਾਰੇ ਆਪੋ ਆਪਣੇ ਮਹਿੰਗਾਈ ਦਾ ਜ਼ਮਾਨਾ ਵੀ ਆਪਣਾ ਪਰਿਵਾਰ ਹੀ ਮਸਾਂ ਪਾਲਦੇ ਆ। ਤੇ ਸਰਦਾਰ ਬੂਟਾ ਸਿੰਘ ਜੀ ਖਾਸੀਅਤ ਹੈ ਵੀ ਆਪਣੀ ਜੇਬ 'ਚੋਂ ਪੈਸੇ ਖਰਚ ਕੇ, ਚਾਹੇ ਕਿਤੋਂ ਕਲੈਕਸ਼ਨ ਹੋਵੇ ਨਾ ਹੋਵੇ, ਤੇ ਇਹਨੇ ਬੜੇ ਸੁਚੱਜੇ ਪ੍ਰਬੰਧ ਕਰਨੇ ਔਰ ਇਹ ਬੜੇ ਵਿਰਲੇ ਬੰਦੇ ਦੇ ਹਿੱਸੇ ਆਉਂਦਾ। ਔਰ ਮੈਂ ਤਾਂ ਪਹਿਲਾਂ ਹੀ ਇਹਨੂੰ ਬੜੀ ਐਪਰੀਸ਼ੀਏਟ ਕਰਦਾ ਔਰ ਜਦੋਂ ਵੀ ਮੈਨੂੰ ਬੁਲਾਉਂਦਾ, ਮੈਂ ਸਾਰੇ ਰੁਝੇਵੇਂ ਛੱਡ ਕੇ ਇਹਦੇ ਪ੍ਰੋਗਰਾਮ 'ਚ ਇਸੇ ਕਰਕੇ ਆਉਂਦਾ ਵੀ ਨਿਰਸਵਾਰਥ ਜਿਹੜੀ ਸੇਵਾ ਹੁੰਦੀ ਹੈ ਨਾ, ਆਪਣੀ ਜੇਬ 'ਚੋਂ ਪੈਸੇ ਖਰਚ ਕੇ ਸੇਵਾ ਹੁੰਦੀ ਹੈ, ਉਹ ਬੜੇ ਟਾਵੇਂ ਬੰਦਿਆਂ ਦੇ ਹਿੱਸੇ ਆਉਂਦੀ ਹੈ, ਉਹ ਬੂਟਾ ਸਿੰਘ ਦੇ ਹਿੱਸੇ ਆਈ।
ਧੰਨਵਾਦ ਪ੍ਰਧਾਨ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਸ਼੍ਰੀ ਨੈਣਾ ਦੇਵੀ ਦੇ ਭਗਤ ਸਾਡੀ ਕਮੇਟੀ ਦਾ ਇੱਕ ਅਸੂਲ ਬਦਲੇ ਇੱਕ ਜਿਹੜਾ ਪ੍ਰਧਾਨ ਆ ਜੀ, ਉਹ ਜਥੇ ਦੀ ਅਗਵਾਈ ਕਰ ਰਿਹਾ ਜੀ, ਉਹ ਆ ਜਾਓ ਜੀ।
ਆ ਲਿਓ ਜੀ, ਉਹ ਸਰੋਪੇ ਦੀ ਬਖਸ਼ਿਸ਼। ਆ ਲਓ ਜੀ, ਆ ਪਾਓ। ਜੈਕਾਰਾ ਏ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
मैया की, पवन पुत्र हनुमान जी महाराज की, वृंदावन बिहारी लाल महाराज की, धर्म की, अधर्म का, प्राणियों में, विश्व का, गौ माता की। हर हर महादेव, हर हर महा।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੈਣੀ ਨੇਤਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਪੰਡਤ ਜੀ।
ਹਾਂਜੀ, ਤੁਸੀਂ ਪ੍ਰਸਾਦ।